ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਅੱਜ ਸ੍ਰੀ Muktsar ਸਾਹਿਬ ਵਿਖੇ ਪਹੁੰਚੇ ਨੇ। ਇਸ ਦੌਰਾਨ ਉਹਨਾਂ ਨੇ ਮੰਡੀ ਬੋਰਡ ਵੱਲੋਂ ਪੌਦੇ ਲਗਾਉਣ ਦੀ ਮੁਹਿੰਮ ਤਹਿਤ ਪੌਦੇ ਲਗਾਏ ਗਏ ਨੇ। ਸ੍ਰੀ Muktsar ਸਾਹਿਬ ਦੇ ਮਾਰਕੀਟ ਕਮੇਟੀ ਦਫ਼ਤਰ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਚੇਅਰਮੈਨ ਹਰਚੰਦ ਸਿੰਘ ਬਰਸਟ ਨੇ ਕਿਹਾ ਕਿ ਮੰਡੀ ਬੋਰਡ ਵੱਲੋਂ ਇਹ ਮੁਹਿੰਮ ਚਲਾਈ ਗਈ ਹੈ। ਇਸ ਮੁਹਿੰਮ ਤਹਿਤ ਪੰਜਾਬ ਭਰ ਵਿੱਚ ਪੌਦੇ ਲਗਾਏ ਜਾ ਰਹੇ ਨੇ। ਉਧਰ ਜਦ ਪੱਤਰਕਾਰਾਂ ਵੱਲੋਂ ਸ੍ਰੀ Muktsar ਸਾਹਿਬ ਦੀ ਦਾਣਾ ਮੰਡੀ ਵਿੱਚ ਸੱਠੇ ਝੋਨੇ ਦੀ ਖਰੀਦ ਦੌਰਾਨ ਮਾਰਕੀਟ ਕਮੇਟੀ ਦੀ ਫੀਸ ਚੋਰੀ ਦੀਆਂ ਕਥਿਤ ਚਰਚਾਵਾਂ ਸੰਬੰਧੀ ਸਵਾਲ ਪੁੱਛਿਆ ਤਾਂ ਚੇਅਰਮੈਨ ਨੇ ਕਿਹਾ ਕਿ ਇਹ ਬਿਨਾਂ ਸਿਰ ਪੈਰ ਦੀਆਂ ਗੱਲਾਂ ਹਨ, ਜੇਕਰ ਕਿਸੇ ਤਰ੍ਹਾਂ ਦੀ ਕੋਈ ਸਬੂਤ ਹੈ ਤਾਂ ਸਾਹਮਣੇ ਲਿਆਂਦਾ ਜਾਵੇ ਤਾਂ ਉਹ ਕਾਰਵਾਈ ਕਰਨਗੇ। ਜਦ ਉਹਨਾਂ ਨੂੰ ਦੱਸਿਆ ਗਿਆ ਕਿ ਮੰਡੀ ਵਿੱਚ ਇਹ ਖੂਬ ਚਰਚਾਵਾਂ ਹਨ ਤਾਂ ਉਹਨਾਂ ਨੇ ਕਿਹਾ ਕਿ ਸੁਣੀਆਂ ਸੁਣਾਈਆਂ ਗੱਲਾਂ ਦੇ ਤੱਥ ਨਹੀਂ ਹੁੰਦੇ। ਦੱਸ ਦਈਏ ਕਿ ਸ੍ਰੀ Muktsar ਸਾਹਿਬ ਦੇ ਖੇਤਰ ਵਿੱਚ ਵੱਡੀ ਮਾਤਰਾ ਵਿੱਚ ਸੱਠੇ ਝੋਨੇ ਦੀ ਖੇਤੀ ਹੁੰਦੀ ਹੈ ਅਤੇ ਇਸ ਵਾਰ ਵੀ ਸੱਠੇ ਝੋਨੇ ਦੇ ਵੱਡੇ ਖੇਤਰ ਵਿੱਚ ਬੀਜਿਆ ਗਿਆ ਹੈ ਤੇ ਮਾਰਕੀਟ ਕਮੇਟੀ ਅਨੁਸਾਰ ਸੱਠੇ ਝੋਨੇ ਦੀ ਖਰੀਦ ਅਜੇ ਬਹੁਤ ਘੱਟ ਹੋਈ ਹੈ, ਜਿਸ ਕਾਰਨ ਉਕਤ ਚਰਚਾਵਾਂ ਦਾ ਜਨਮ ਲੈਣਾ ਬਹੁਤ ਜ਼ਰੂਰੀ ਹੈ। ਤਾਂ ਇਸ ਮੌਕੇ ਕੀ ਕੁਝ ਕਹਿਣਾ ਸੀ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਦਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਅਸੀਂ ਇੱਕ ਤਾਂ ਇੱਥੇ ਟੈਨਿਸ ਕੋਰਟ ਦਾ ਪ੍ਰਬੰਧ ਕੀਤਾ, ਉਦਘਾਟਨ ਕੀਤਾ, ਕਿਉਂਕਿ ਸਾਡੀ ਸੋਚ ਹੈ ਕਿ ਜਿਹੜੇ ਸਾਡੇ ਮੰਡੀਆਂ ਦੇ ਸ਼ੈੱਡ ਨੇ, ਆਫ ਸੀਜ਼ਨ 'ਚ ਉਹਨਾਂ ਨੂੰ ਗਰੀਬ ਬੱਚਿਆਂ ਵਾਸਤੇ ਖੇਡਣ ਵਾਸਤੇ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਾਏ ਜਾਣ। ਅੱਜ ਇੱਥੇ ਅਸੀਂ ਟਰੀ ਪਲਾਂਟੇਸ਼ਨ ਦਾ ਵੀ ਕੰਮ ਸ਼ੁਰੂ ਕੀਤਾ। ਸਾਰੇ ਪੰਜਾਬ ਦੀਆਂ ਮੰਡੀਆਂ 'ਚ ਅਸੀਂ ਬੂਟੇ ਲਗਵਾ ਰਹੇ ਹਾਂ ਔਰ ਹੋਰ ਵੀ ਖਾਲੀ ਥਾਵਾਂ ਜਿੱਥੇ ਹੈਗੀਆਂ, ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਪਲਾਂਟੇਸ਼ਨ ਕਰਾਈ ਜਾਵੇ ਤਾਂ ਕਿ ਵਾਤਾਵਰਨ ਸਾਫ਼ ਸੁਥਰਾ ਤੇ ਹਰਿਆ ਭਰਿਆ ਹੋਵੇ।
ਇੱਕ ਮੰਡੀ ਵਿੱਚ ਸੱਠਾ ਝੋਨਾ ਵੇਚਿਆ ਜਾ ਰਿਹਾ ਤੇ ਇੱਕ ਬਗੈਰ ਜਿਹੜੀ ਫੀਸ ਤੋਂ ਵੀ ਝੋਨਾ ਵੇਚਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬਗੈਰ ਮਾਰਕੀਟ ਫੀਸ ਤੋਂ ਕੁਝ ਨਹੀਂ ਹੁੰਦਾ ਹੈਗਾ। ਕਈ ਵਾਰ ਆਪਾਂ ਬਿਨਾਂ ਗੱਲ ਤੋਂ ਕਹਾਣੀ ਪਾ ਦਿੰਦੇ ਆ। ਜੇ ਕੋਈ ਹੈ ਜਾਂ ਮੈਨੂੰ ਐਵੀਡੈਂਸ ਦਿਓ, ਆਪਾਂ ਕਾਰਵਾਈ ਕਰਾਂਗੇ। ਪਰ ਮੈਂ ਸਮਝਦਾ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ ਜਿਹਦਾ ਕੋਈ ਸਿਰ ਪੈਰ ਨਾ ਹੋਵੇ।
ਮੰਡੀ ਬੋਰਡ ਜੀ ਕਹਿ ਰਹੇ ਆ ਜੋ ਆੜ੍ਹਤੀਏ ਕੀ ਕਹਿ ਰਹੇ?
ਦੇਖੋ, ਸੁਣੀਆਂ ਸੁਣਾਈਆਂ ਗੱਲਾਂ ਤੇ ਕੋਈ ਤੱਥ ਨਹੀਂ ਹੁੰਦੇ ਹੈਗੇ। ਕਿਸੇ ਬਾਰੇ ਕੁਝ ਵੀ ਬੋਲ ਦੋ, ਉਹਦੇ ਨਾਲ ਕੀ ਫਰਕ ਪੈਂਦਾ? ਜ਼ਿੰਮੇਵਾਰ ਨਾਗਰਿਕ ਬਣਨਾ ਚਾਹੀਦਾ ਸਾਨੂੰ। ਜੋ ਗੱਲ ਕਿਸੇ ਤੱਥਾਂ ਤੇ ਆਧਾਰਿਤ ਹੋਵੇ, ਉਹੀ ਕਰਨੀ ਚਾਹੀਦੀ ਹੈ।